ਬੋਨ ਦਾ ਆਪਣਾ ਸਥਾਨ ਬਣ ਚੁੱਕਿਆ ਹੈ ਪੰਚ ਦਾ ਔਕ ਦਾ ਆਪਣਾ ਕਿਹਦੇ ਮਨ ਵਿੱਚ ਵੱਦੀ ਹੈ ਗੁਰੂ ਦੀ ਮਨ ਦੇ ਵਿੱਚ ਜਿਹੜੀ ਭਾਵਨਾ ਗ੍ਰੀ ਵੱਦੀ ਕੁਪਣੀ ਚੰਗਣੀ ਹੋ ਜਾਂਦੀ ਹੈ ਮੈਂ ਕੀ ਕਰਦਾ ਯਾਰ ਆਤ ਤੇਪੁਰ ਕੋ ਗੁਰਦਾਸ ਸਮੇਤ ਸੁੱਤੀ ਹੁਰ ਕੋ ਸ੍ਰੀ ਗੁਰੂ ਆਤ ਤੇਪੁਰ ਕੋ ਫਿਰ ਭਾਈ ਸਾਹਿਬ ਵੀ ਕਹਿੰਦੇ ਨੇ ਮਹਾਰਾਜ ਧੰਗ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਉੱਥੇ ਨੇ ਤੇ ਨਾਲ ਉਹਨਾਂ ਦੇ ਭਾਈ ਗੁਰਦਾਸ ਸਾਹਿਬ ਜੀ ਦਾ ਜ਼ਿਕਰ ਆ ਰਿਹਾ ਗੁਰਮਖੋ ਭਾਈ ਸਾਹਿਬ ਭਾਈ ਗੁਰਦਾਸ ਜਿਨ੍ਹਾਂ ਦੇ ਕੋਲੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਵਿਕਸਨ ਮਹਾਰਾਜ ਜੀ ਦੀ ਲਿਖਾਈ ਦਾ ਪੱਤਾ ਕਾਰਜ ਕਰਵਾਇਆ ਵੱਡੀ ਸੇਵਾ ਨੇ ਇਸ ਸਥਾਨ ਦੇ ਉੱਪਰ ਭਾਈ ਮਨੀ ਸਿੰਘ ਸਾਹਿਬ ਜੀ ਦਾ ਜ਼ਿਕਰ ਆਉਂਦਾ ਬਾਕੀ ਆਪਾਂ ਕੱਲ ਨੂੰ ਬਾਚਾਂਗੇ ਵਿਚਾਰਾਂ ਨੂੰ ਸਾਂਝਾ ਕਰਾਂਗੇ ਅੱਜ ਬਸ ਇੰੀਆਂ ਕਮੇਟੀਆਂ ਪ੍ਰਵਾਨ ਕਰਿਓ ਧੰਨਵਾਦ ਸਾਰੇ ਸੰਗਤ ਪਤਿਕ ਦੀ ਬਾਕੀ ਮਹਾਰਾਜ ਜਵਾਨੀਆਂ ਹਾਜ਼ਰੀਆਂ ਦੇ ਨਾਮ ਦਰ ਪ੍ਰਵਾਨ ਕਰ ਚੱਲਿਆ ਚੱਲਿਆ ਲੇਖੇ ਵਿੱਚ ਲਾਉਣ ਸਭਨਾਂ ਨੂੰ ਗੁਰਮਤਿ ਸੋਦੀ ਪ੍ਰਾਪਤ ਹੋਵੇ ਕੱਟਾ ਵਿਚਾਰਾਂ ਨੂੰ ਸਾਂਝਾ ਪਾਉਂਦੇ ਆਂ ਪੰਜਾਬ ਦੀ ਗੱਲ ਕਰੋਗੇ ਤਾਂ ਜ਼ਿਆਦਾ ਬਿਹਤਰ ਹੈ ਉਹ ਸਿਫਾ ਕਿਉਂ ਦੇਗੇ ਨਹੀਂ ਦੇਗੇ ਇਹ ਤੁਸੀਂ ਤੁਸੀਂ लवली ਸਭ ਨੂੰ ਸਵਾਲ ਕਰੋ ਬਟਿੰਡਾ ਜਗ੍ਹਾ ਲੁਧਿਆਣਾ ਤੋਂ ਮੈਂ ਤੁਹਾਨੂੰ ਮਤ ਦਿੱਤਾ ਕਿ ਖਾਰ ਲੋ ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਐ ਔਰ ਮੇਰਾ ਫਰਜ ਬੰਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ ਵਿਰੋਧੀਆਂ ਵੱਲੋਂ ਹੁਣ ਤੱਕ ਸਵਾਲ ਨਹੀਂ ਲੇਕਿਨ ਇੱਕ ਸਵਾਲ ਪੂਰਾ ਹੋਣ ਦਿਓ ਬ੍ਰਦਰ ਤੁਸੀਂ ਪੱਤਰਕਾਰ ਹੋ ਹਾਂਜੀ ਠੀਕ ਹੈ ਸੋ ਹੁਣੇ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਨੀਆ ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ। ਔਰ ਉਸ ਤੋਂ ਬਾਅਦ ਇਹਨ ਮੌਕੇ ਤੇ ਆ ਕੇ ਛੱਡ ਜਾਣਾ ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਨਾ ਜਿਹੜਾ ਇਹ ਸੁਨੇਹਾ ਗਿਆ ਲੋਕਾਂ 'ਚ ਇਹਦਾ ਮੋੜਵਾ ਜਵਾਬ ਦੇਣਾ ਚਾਹੀਦਾ ਹੈ। ਲੁਧਿਆਣੇ ਜੋ ਪੂਰੇ ਦੇਸ਼ ਭਰ ਵਿੱਚ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਆਪਰਚੂਨਿਸਟ ਹੈਗੇ ਐ ਔਰ ਜਿਹੜੇ ਲੋਕ ਮੌਕਾਪ੍ਰਸਨ ਨੇ ਜਿਹੜੇ ਲੋਕ ਪਿੱਠ 'ਚ ਛੁਰਾ ਮਾਰ ਕੇ ਜਾਂਦੇ ਨੇ ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ ਇਹ ਮੈਂ ਸਮਝਦਾ ਕਿ ਜਿਹੜਾ ਬਟ੍ਰੇ ਕੀਤਾ ਉਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ جنگ ਹੈ ਤੇ ਲੜਾਈ ਹੈ ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ ਮੈਂ ਇਹ ਸਮਝਦਾ ਹਾਂ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਬਹੁਤ ਸੁਝਵਾ ਨੇ ਐਸੇ ਧੋਖੇਬਾਜ਼ਾਂ ਨੂੰ ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ। ਬ੍ਰਿੰਗ ਸਾਹਿਬ ਜੀ ਤੁਸੀਂ ਧੋਖੇ ਦੀ ਗੱਲ ਕੀਤੀ ਜਦੋਂ ਸਾਰੇ ਵੱਡੇ ਵੱਡੇ ਲੀਡਰ ਜੋ ਦਿੱਗਜ ਹਾਰ ਰਹੇ ਸੀ ਤਾਂ ਗਿੱਦੜਵਾਹਾਂ ਦੇ ਲੋਕਾਂ ਨੇ ਪੂਰਤ ਯਕੀਨ ਕੀਤਾ। ਉਹ ਸਾਨੂੰ ਛੱਡ ਕੇ ਜਾ ਰਹੇ ਹੁੰਦੇ ਆਲਾ। ਦੇਖੋ ਗਿੱਦੜਬਾ ਤੁਸੀਂ ਮੈਨੂੰ ਲੱਗਦਾ ਕਿ ਸਾਰੇ ਸਵਾਲ ਜਾਣਬੁੱਝ ਕੇ ਕੋਈ ਐਸੇ ਪੁੱਛਨੇ ਹੈ। ਗਿੱਦੜਬਾ ਇਹਦਾ ਜਿਹੜਾ ਗਿੱਦੜਬਾ ਹੈ ਉਹ ਮੇਰਾ ਦਿਲ ਹੈ। ਰਾਜਾ ਵੜਿੰਗ ਕਿਤੇ ਵੀ ਤੁਰਿਆ ਫਰੇ ਉਹਦਾ ਦਿਲ ਗਿੱਦੜਬਾ ਦੇ ਲੋਕਾਂ ਲਈ ਧੜਕਦਾ ਹੈ। ਨਾ ਗਿੱਦੜਬੇ ਦੇ ਲੋਕਾਂ ਨੂੰ ਛੱਡਿਆ ਤੁਹਾਨੂੰ ਬੇਨਤੀ ਕਰਨੀ ਛੋਣਾ ਪਹਿਲਾਂ ਵੀ ਮੈਂ ਬਠਿੰਡੇ ਤੋਂ ਚੋਣ ਲੜਿਆ ਸੀ। ਮੈਂ 올 ਇੰਡੀਆ ਦਾ ਪ੍ਰਧਾਨ ਬਹਿਣਾ ਸੀ ਲੋਕ ਕਹਿੰਦੇ ਰਾਜਾ ਵੜਿੰਗ ਗਿੱਦੜਬਾ ਛੱਡ ਗਿਆ। ਲੋਕ ਕਹਿੰਦੇ ਸੀ ਯਾਰ ਹੁਣੇ ਮੰਤਰੀ ਬਣ ਗਿਆ ਫਿਰ ਪਤਾ ਨਹੀਂ ਕਿੱਥੇ ਜਾਊਗਾ ਗਿੱਦੜਬਾ ਮਰਦੇ ਦਮ ਤੱਕ ਗਿੱਦੜਬਾ ਦੇ ਲੋਕਾਂ ਦੇ ਨਾਲ ਰਹੇ ਹਾਂ ਤੇ ਗਿੱਦੜਬਾ ਦੇ ਲੋਕਾਂ ਦੇ ਨਾਲ ਰਹਿਣਾ। ਸਹੀ ਅੱਜ ਅੱਜ ਤੁਹਾਡੀ ਤਾਂ ਹੋ ਰਹੀ ਸੀ ਕਿਉਂਕਿ ਤੁਸੀਂ ਵੀ ਪਹਿਲਾਂ ਇੱਛਾ ਜ਼ਾਹਿਰ ਕੀਤੀ ਸੀ ਕਿ ਸਪੀਕਰ ਵੀ ਮੇਰੀ ਇੱਛਾ ਹੈ ਕਿ ਹਸਪਤਲ ਤੋਂ ਬਾਅਦ ਦੇ ਨਾਮ ਮੁਕਾਬਲਾ ਹੋਵੇ। ਦੇਖੋ ਗੱਲ ਉਹ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ ਮੈਂ ਮੁਕਾਬਲਾ ਕੀਤਾ। ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਟਰੇ ਦੇ ਖਿਲਾਫ ਮੈਂ ਸਮਝਦਾ ਕਿ ਵਫਾਦਾਰੀ ਤੇ ਗੈਦਾਰੀ ਦੀ ਲੜਾਈ ਹੈ। ਇਹਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ ਆਦਰਵਾਇਜ਼ ਤਾਂ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੋਣਾਂ ਨਾਲ ਲੜਿਆ ਫਿਰ ਪਾਰਟੀ ਨੇ ਕਿਹਾ ਕਿ ਨਹੀਂ ਹੁਣ ਇਹ ਸਨੇਹਾ ਦੇਣ ਦਾ ਮੌਕਾ ਸੋ ਸਨੇਹਾ ਦੇਣ ਦਾ ਮੌਕਾ ਸਿੰਘ ਸਾਹਿਬ ਅੱਜ ਦੋ ਲੀਡਰਾਂ ਦੀਆਂ ਜੱਟੀਆਂ ਪੁਆਈਆਂ ਤੱਕ ਸਾਹਿਬ ਵੀ ਧਰਤੀ ਤੇ ਨਤਮਸਤਕ ਹੋਏ ਕੀ ਮੈਨੇ ਕਿਹਾ ਜੀ ਮੈਨੂੰ ਸਮਝ ਨਹੀਂ ਕੋਈ ਬਹਿਨ ਨਹੀਂ ਇਹ ਪੋਲਿਟੀਕਲ ਲੋਗ ਨੇ ਅਸੀਂ ਇਹ ਕੋਈ ਦੁਸ਼ਮਣੀ ਤਾਂ ਨਹੀਂ ਸੀ ਉਹ ਜੀਤਮਿੰਦਰ ਜੀ ਇੱਕ ਵੱਖਰੀ ਪਾਰਟੀ ਸਨ ਜਟਾਣਾ ਜੀ ਸਾਡੇ ਇੱਥੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ 10 ਸਾਲਾਂ ਤੋਂ ਲੜਾਈ ਲੜੀ ਵਰਕਰਾਂ ਦਾ ਮਨੋਬਲ ਉੱਚਾ ਚੁੱਕ ਕੇ ਰੱਖਿਆ ਅੱਜ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਆਉ ਜੀਤ ਮੇਂਦਰ ਜੀ ਨੂੰ ਦਿੱਤੀ ਏ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਹਿੱਕ ਢਾਕੇ ਆਪਦੇ ਉਮੀਦਵਾਰ ਦੇ ਲਈ ਲੜਾਈ ਲੜੀਏ ਉਹਨਾਂ ਨੂੰ ਵੋਟਾਂ ਪਾਈਏ ਤੇ ਅੱਜ ਦੋਹਾਂ ਦਾ ਜਿਹੜਾ ਮਨ ਮਟਾਫਸੀ ਲੋਕਾਂ ਦਾ ਸਸਪੈਂਸ ਸੀਗਾ ਲੋਕ ਇਹ ਵਾਰ-ਵਾਰ ਸਵਾਲ ਪੁੱਛਦੇ ਸੀ ਹੁਣ ਦੋ ਇੱਕ ਥਾਂ ਤੇ ਆ ਗਏ ਕੀ ਹੋਊਗਾ ਸਾਡੇ ਕੋਲੇ ਅਲੱਗ-ਅਲੱਗ ਜੰਗਾਵਾਂ ਹੈਗੀਆਂ ਆਸਾਨ ਹੈਗੀ ਔਰ ਅੱਜ ਬਹੁਤ ਵੱਡੀ ਗੱਲ ਕਰਦੇ ਆ ਜੀਤਮਿੰਦਰ ਜੀ ਨੇ ਇਹ ਗੱਲ ਕਹੀ ਹੈ ਕਿ ਅਗਲੀ ਵਾਰੀ 2027 ਦੇ ਵਿੱਚ ਸਾਡੇ ਖੁਸ਼ਬਾਦ ਜੁਠਾਣਾ ਤਲਵੰਡੀ ਸਾਬ ਤੋਂ ਉਮੀਦਵਾਰ ਹੋਣਗੇ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ ਇਹ ਫੁੱਲ ਜ਼ੋਰ ਲਾ ਕੇ ਅਸੀਂ ਇਹਨਾਂ ਨੂੰ ਜਿਤਾਉਣ ਦਾ ਕੰਮ ਕਰਾਂਗੇ ਔਰ ਔਰ ਖੁਸ਼ਬਾਦ ਜੁਠਾਣਾ ਜੀ ਨੇ ਕਿਹਾ ਕਿ ਅਸੀਂ ਤਲਵੰਡੀ ਸਾਬੋ ਚ ਕਿਸੇ ਵੀ ਪ੍ਰਕਾਰ ਦੀ ਕੋਈ ਕਸਰ ਨਹੀਂ ਛਡਾਂਗੇ ਇੱਕ ਢਾਕੇ ਅਸੀਂ ਜੀਤ ਮੇਂਦਰ ਸਿੰਘ ਜੀ ਦੀ ਮਦਦ ਕਰਾਂਗੇ ਬੜੇ ਦਲਵੀਰ ਬੋਲ ਨਹੀਂ ਰਹੇ ਕਾਡਰਲ ਕਰਕੇ ਬੋਲ ਰਹੇ ਨੇ ਪਾਰਟੀ ਨੇ ਫੈਸਲਾ ਲੈਣ ਲੈਣੇ ਹੋਰੋਂ ਟਿਕਦੇ ਨੇ ਤੇ ਉਹ ਇੰਡੀਆ ਕੀ ਕਬੱਡੀ ਸਾਹਬ ਉਹ ਤੋਂ ਫਿਰ ਜੀਤ ਮੇਂਦਰ ਸਾਹਿਬ ਦੇ ਫੈਸਲਾ ਲੈਣਗੇ ਫਿਰ ਪ੍ਰਿੰਸ ਸਾਹਿਬ ਹਾਂ ਸਰ ਹੁਣ ਮੇਰਾ ਆਪਾਂ ਥੋੜੀ ਦੇਰ ਨੂੰ ਥੋੜਾ ਤੁਹਾਨੂੰ ਬਾਈਟ ਦੇਵਾਂਗੇ ਦੁਬਾਰਾ ਠੀਕ